ਨਾਨਕ ਕਿਛ ਸੁਣੀਐ ਕਿਛ ਕਹੀਐ। ਸੰਜੀਵ ਕੁਮਾਰ ਸ਼ਰਮਾ ਜੀ ਦੀ ਗੱਲਬਾਤ ਹੈ ਤੇ ਮੈਂ ਤੁਹਾਡਾ ਦੋਸਤ ਭੁਪਿੰਦਰ ਪਾਰਜ ਤੇ Doaba Radio ਦਾ ਮੰਚ। ਸੰਜੀਵ ਕੁਮਾਰ ਸ਼ਰਮਾ ਜੀ ਲਿਖਦੇ ਨੇ ਕਿ ਕੋਈ ਵੀ ਸਮਾਜ ਉਦੋਂ ਹੀ ਸਿਹਤਮੰਦ ਅਤੇ ਮਜ਼ਬੂਤ ਹੋ ਸਕਦਾ ਹੈ ਜਦੋਂ ਉਸ ਅੰਦਰ ਵਸਦੇ ਲੋਕ ਇੱਕ ਦੂਜੇ ਦੀਆਂ ਭਾਵਨਾਵਾਂ ਦਾ ਧਿਆਨ ਰੱਖਦਿਆਂ ਨਿਰਭੈ ਹੋ ਕੇ ਆਪਣੇ ਵਿਚਾਰਾਂ ਦਾ ਆਦਾਨ ਪ੍ਰਦਾਨ ਕਰ ਸਕਣ, ਆਪਣੇ ਹੰਕਾਰ ਨੂੰ ਪਰੇ ਰੱਖ ਕੇ ਇੱਕ ਦੂਜੇ ਦੀ ਗੱਲ ਸੁਣਨ ਅਤੇ ਆਪਣੀ ਆਲੋਚਨਾ ਸਹਿਣ ਦੀ ਤਾਕਤ ਰੱਖਦੇ ਹੋਣ, ਭਾਵ ਕਿ ਸੰਵਾਦ ਕਰ ਸਕਦੇ ਹੋਣ। ਸੰਵਾਦ ਇੱਕ ਬਿਹਤਰੀਨ ਅਤੇ ਉੱਨਤ ਸਮਾਜ ਦੀ ਸਿਰਜਣਾ ਕਰਕੇ ਹੀ ਲੋਕਾਂ ਦੇ ਲਈ ਉੱਜਲ ਭਵਿੱਖ ਦੀ ਸਥਾਪਨਾ ਵੀ ਕਰਦੀ ਹੈ। ਸਮੱਸਿਆਵਾਂ ਉਦੋਂ ਸ਼ੁਰੂ ਹੁੰਦੀਆਂ ਨੇ ਜਦੋਂ ਅਸੀਂ ਸੰਵਾਦ ਦੀ ਥਾਂ ਵਿਵਾਦ ਦਾ ਰਾਹ ਚੁਣਦੇ ਹਾਂ, ਜਦੋਂ ਅਸੀਂ ਸਿਰਫ ਆਪਣੀ ਗੱਲ ਕਹਿਣ ਦੇ ਵਿੱਚ ਹੀ ਯਕੀਨ ਰੱਖਣ ਲੱਗ ਪੈਂਦੇ ਹਾਂ ਤੇ ਦੂਜੇ ਦੀ ਗੱਲ ਨੂੰ ਤਵੱਜੋ ਨਾ ਦੇ ਕੇ ਅਣਗੌਲਿਆਂ ਕਰਦੇ ਹਾਂ। ਗੁਰਬਾਣੀ ਦੀ ਇਸ ਤੁਕ ਦੇ ਵਿੱਚ ਜਬ ਲਗ ਦੁਨੀਆ ਰਹੀਏ ਨਾਨਕ ਕਿਛ ਸੁਣੀਏ ਕਿਛ ਕਹੀਏ ਰਾਹੀਂ ਗੁਰੂ ਨਾਨਕ ਦੇਵ ਜੀ ਸੰਵਾਦ ਦੀ ਮਹੱਤਤਾ ਨੂੰ ਦਰਸਾਉਂਦੇ ਹੋਏ ਫਰਮਾਉਂਦੇ ਨੇ ਕਿ ਜਦ ਤੱਕ ਅਸੀਂ ਇਸ ਸੰਸਾਰ ਦੇ ਵਿੱਚ ਰਹਿੰਦੇ ਹਾਂ, ਸਾਨੂੰ ਨਾ ਸਿਰਫ ਆਪਣੀ ਗੱਲ ਸੰਜਮ ਦੇ ਨਾਲ ਕਹਿਣੀ ਚਾਹੀਦੀ ਹੈ, ਬਲਕਿ ਦੂਜੇ ਦੀ ਗੱਲ ਧੀਰਜ ਦੇ ਨਾਲ ਸੁਣਨੀ ਵੀ ਚਾਹੀਦੀ ਹੈ। ਗੁਰੂ ਨਾਨਕ ਦੇਵ ਜੀ ਦੀ ਇਹ ਸਿੱਖਿਆ ਸੁਣਨ ਨੂੰ ਵਧੇਰੇ ਮਹੱਤਵ ਦਿੰਦੀ ਹੈ, ਕਿਉਂਕਿ ਸੁਣਨਾ ਹੀ ਕਿਸੇ ਸੰਵਾਦ ਦੀ ਮੁੱਢਲੀ ਨੀਂਹ ਹੁੰਦੀ ਹੈ, ਜੜ੍ਹ ਹੁੰਦੀ ਹੈ। ਜਦੋਂ ਅਸੀਂ ਧਿਆਨ ਦੇ ਨਾਲ ਸੁਣਦੇ ਹਾਂ ਤਾਂ ਦੂਜਿਆਂ ਦੀਆਂ ਭਾਵਨਾਵਾਂ ਨੂੰ ਸਮਝ ਅਤੇ ਆਪਣੀ ਗੱਲ ਨੂੰ ਹੋਰ ਪ੍ਰਭਾਵਸ਼ਾਲੀ ਢੰਗ ਦੇ ਨਾਲ ਪੇਸ਼ ਕਰ ਸਕਦੇ ਹਾਂ। ਜਿੱਦਾਂ ਕਾਹਲੀ ਹੁੰਦੀ ਆ ਨਾ ਕਈਆਂ ਨੂੰ, ਗੱਲ ਕਰ ਦੁਬਾਰਾ ਜਲਦੀ ਜਲਦੀ ਕਰ ਲਓ ਜੀ, ਜਲਦੀ ਜਲਦੀ, ਅਤੇ ਉਹਦੇ ਵਿੱਚ ਫਿਰ ਡਿਸਟਰਬ ਕਰੀ ਜਾਣਾ ਉਹ ਸਾਰੀਆਂ ਚੀਜ਼ਾਂ, ਫਿਰ ਉਹ ਗੱਲ ਨਾ ਤਾਂ ਅਗਲੇ ਦੀ ਪੂਰੀ ਹੁੰਦੀ ਹੈ ਨਾ ਆਪਣੀ ਪੂਰੀ ਹੁੰਦੀ ਹੈ। ਪਹਿਲਾਂ ਅਗਲੇ ਦੀ ਗੱਲ ਸੁਣ ਲਓ। ਇਹ ਚੀਜ਼ ਜੀ ਇੱਥੇ ਆ ਕੇ ਸਿੱਖੀ ਹੈ ਨਾ ਲੋਕਾਂ ਦੇ ਵਿੱਚ, ਕਿਵੇਂ ਇੱਕ ਦੂਸਰੇ ਨੂੰ ਧਿਆਨ ਦੇ ਨਾਲ ਜੇ ਗੱਲ ਸੁਣਦੇ ਨੇ ਤਾਂ 100% ਦਿੰਦੇ ਆ ਉਹਨੂੰ ਸੁਣਨ ਦੇ ਲਈ, ਅਤੇ ਅੱਗੇ ਸਵਾਲ ਜਵਾਬ ਤਾਂ ਹੀ ਹੋ ਸਕਦੇ ਆ ਜਦੋਂ ਤੁਸੀਂ ਕਿਸੇ ਦੀ ਗੱਲ ਧਿਆਨ ਦੇ ਨਾਲ ਸੁਣੀ ਹੋਵੇ। ਜਿਸ ਤਰ੍ਹਾਂ ਧੀਰਜ ਦੇ ਨਾਲ ਸੁਣਨਾ ਤੇ ਸੰਜਮ ਦੇ ਨਾਲ ਬੋਲਣਾ ਇੱਕ ਸੰਗਠਿਤ ਸਮਾਜ ਦੀ ਨੀਂਹ ਬਣਦੇ ਨੇ, ਉਸੇ ਤਰ੍ਹਾਂ ਹੀ ਇਹ ਗੁਣ ਸਰੀਰਕ ਤੰਦਰੁਸਤੀ ਦਾ ਵੀ ਆਧਾਰ ਬਣਦੇ ਆ। ਅੱਜ ਦੀ ਤੇਜ਼ ਰਫ਼ਤਾਰ ਭੱਜ ਦੌੜ, ਚਾਰੋਂ ਪਾਸਿਓਂ ਸ਼ੋਰ ਸ਼ਰਾਬੇ, ਉਲਝਣਾਂ, ਮਾਨਸਿਕ ਤਣਾਅ ਤੇ ਰਿਸ਼ਤਿਆਂ ਦੀਆਂ ਗੁੰਝਲਾਂ ਦੇ ਨਾਲ ਘਿਰੀ ਹੋਈ ਜ਼ਿੰਦਗੀ 'ਚ ਅਸੀਂ ਸਭ ਤੋਂ ਮਹੱਤਵਪੂਰਨ ਸੰਚਾਰਕ ਸਾਡੇ ਸਰੀਰ ਦੇ ਨਾਲ ਸੰਵਾਦ ਕਰਨਾ ਹੀ ਭੁੱਲ ਜਾਂਦੇ ਹਾਂ ਆਪਣੇ ਆਪ ਦੇ ਨਾਲ। ਭੱਜ ਭੱਜ ਵੜਦਾ ਏ ਮੰਦਰ ਮਸੀਤੀ, ਭੱਜ ਭੱਜ ਵੜਦਾ ਏ ਮੰਦਰ ਮਸੀਤੀ, ਕਦੇ ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ। ਬਾਬਾ ਬੁੱਲ੍ਹੇ ਸ਼ਾਹ ਲਿਖਦੇ ਨੇ ਨਾ, ਸਾਡਾ ਸਰੀਰ ਚੁੱਪ ਰਹਿ ਕੇ ਬੋਲਣ ਵਾਲਾ ਇੱਕ ਸੰਚਾਰਕ ਹੈ। ਇਹ ਸ਼ਬਦਾਂ ਦੀ ਥਾਂ ਸੰਕੇਤਾਂ, ਸੰਵੇਦਨਾਵਾਂ, ਭਾਵਨਾਵਾਂ ਦੇ ਜ਼ਰੀਏ ਸਾਨੂੰ ਦੱਸਦਾ ਹੈ ਕਿ ਉਸ ਨੂੰ ਸਾਡੀ ਜ਼ਰੂਰਤ ਤੇ ਲੋੜ ਹੈ। ਦਿਲ ਦੇ ਮਾਹਰ ਡਾਕਟਰ ਅਤੇ ਪਦਮ ਭੂਸ਼ਣ ਪੁਰਸਕਾਰ ਜੇਤੂ ਡਾਕਟਰ BM Hegde ਦੇ ਅਨੁਸਾਰ ਸਾਡੇ ਸਰੀਰ ਦੇ ਕੋਲ ਆਪਣੇ ਆਪ ਤੰਦਰੁਸਤ ਹੋਣ ਦੀ ਅਪਾਰ ਸ਼ਕਤੀ ਹੈ।
ਜੀਭ ਦੀ ਗੱਲ ਕਰੀਏ ਨਾ, ਇੱਕ ਮਨੁੱਖ ਹੀ ਇੱਦਾਂ ਦਾ ਹੈ ਜਿਹੜੀ ਉਹਦੇ ਸਰੀਰ ਦੇ ਵਿੱਚ ਕੋਈ ਘਾਟ ਮਹਿਸੂਸ ਹੁੰਦੀ ਹੈ ਕਿਸੇ ਚੀਜ਼ ਦੀ, ਉਹ ਚਾਹੇ ਲੂਣ ਦੀ, ਚਾਹੇ ਤੁਸੀਂ ਡੀਹਾਈਡਰੇਟ ਹੁੰਦੇ ਹੋ, ਪਾਣੀ ਦੀ ਪਿਆਸ ਲੱਗਦੀ ਹੈ, ਤਾਂ ਉਹ ਸਾਰਾ ਕੁਝ ਤੁਹਾਡੇ ਬੁੱਲ੍ਹਾਂ ਦੇ ਉੱਤੇ ਅਤੇ ਤੁਹਾਡੇ ਜਿਹੜਾ ਜੀਭ ਦੇ ਵਿੱਚ ਉਹ ਚੀਜ਼ ਮਹਿਸੂਸ ਹੋਣ ਲੱਗ ਜਾਂਦੀ ਹੈ ਕਿ ਤੁਹਾਡਾ ਦਿਲ ਕਰਦਾ ਕੋਈ ਮਤਲਬ ਕਿ ਮਿੱਠੀ ਚੀਜ਼ ਖਾਧੀ ਜਾਵੇ, ਲੂਣ ਵਾਲੀ ਖਾਧੀ ਜਾਵੇ, ਜਾਂ ਤੁਹਾਡਾ ਦਿਲ ਕਰਦਾ ਕੋਈ ਫਰੂਟ ਖਾਣ ਨੂੰ, ਮੌਸਮਾਂ ਦੇ ਹਿਸਾਬ ਦੇ ਨਾਲ ਤੁਸੀਂ ਸੈਲਡ ਵਗੈਰਾ ਜ਼ਿਆਦਾ ਖਾਂਦੇ ਹੋ, ਉਹ ਸਾਰੀਆਂ ਚੀਜ਼ਾਂ, ਪਾਣੀ ਜ਼ਿਆਦਾ ਯੂਜ਼ ਕਰਦੇ ਹੋ, ਉਹ ਚੀਜ਼ਾਂ ਜਿਹੜੀਆਂ ਨੇ ਇੱਕ ਮਨੁੱਖ ਹੀ ਹੈ ਜਿਹੜਾ ਆਪਣੀ ਜੀਭ ਦੇ ਸਾਰੇ ਹੀ ਜਿਹੜਾ ਸਵਾਦ ਤੋਂ ਪਤਾ ਲੱਗ ਜਾਂਦਾ ਕਿ ਸਾਡਾ ਸਰੀਰ ਕੀ ਚਾਹੁੰਦਾ ਹੈ, ਕੀ ਘਾਟ ਮਹਿਸੂਸ ਕਰ ਰਿਹਾ, ਉਸ ਨੂੰ ਇਹ ਦੇਣਾ ਪੈਣਾ ਹੈ। ਅਮਰੀਕੀ ਜਿਹੜੇ ਨੇ, ਇਸ ਨੂੰ ਸਿਰਫ ਸਾਡੇ ਸਹਿਯੋਗ ਦੀ ਲੋੜ ਹੈ, ਹੋਰ ਕੁਝ ਨਹੀਂ। ਅਮਰੀਕੀ ਯੋਗ ਸਿੱਖਿਅਕ ਅਤੇ ਲੇਖਕਾ ਡੇਬੋਰਾ ਅਡੇਲ ਦੇ ਅਨੁਸਾਰ ਸਾਡਾ ਸਰੀਰ ਗਿਆਨ ਦਾ ਭੰਡਾਰ ਹੈ। ਲੋੜ ਇਸ ਦੇ ਸੰਕੇਤਾਂ ਨੂੰ ਧਿਆਨ ਦੇ ਨਾਲ ਸੁਣਨ, ਇਸ ਦਾ ਸਤਿਕਾਰ ਕਰਨ ਤੇ ਸੰਕੇਤਾਂ ਦੇ ਅਨੁਸਾਰ ਕਦਮ ਚੁੱਕਣ ਦੀ ਜਿਹੜਾ ਗੱਲ ਕਰਨ। ਸਰੀਰ ਨੂੰ ਸੁਣਨ ਤੋਂ ਭਾਵ ਇਸ ਦੇ ਵੱਲੋਂ ਮਿਲ ਰਹੇ ਅੰਦਰੂਨੀ ਸੰਕੇਤਾਂ ਦੇ ਵੱਲ ਧਿਆਨ ਦੇਣਾ, ਉਹਨਾਂ ਨੂੰ ਚੰਗੀ ਤਰ੍ਹਾਂ ਸਮਝਣਾ ਹੈ। ਅਫਸੋਸ, ਅਸੀਂ ਇਸ ਨੂੰ ਸਿਰਫ ਇੱਕ ਮਸ਼ੀਨ ਸਮਝਿਆ ਹੋਇਆ ਹੈ ਜਿਹੜੀ ਲਗਾਤਾਰ ਕੰਮ ਕਰੇ, ਨਵ ਜੀਵਨ ਦੀ ਸਿਰਜਣਾ ਕਰੇ ਤੇ ਬਿਨਾਂ ਥੱਕੇ ਚੱਲਦੀ ਰਹੇ। ਜਦੋਂ ਤੱਕ ਇਹ ਥੱਕ ਕੇ ਸਦਾ ਦੇ ਲਈ ਸ਼ਾਂਤ ਨਾ ਹੋ ਜਾਵੇ। ਕਿੰਨਾ ਚੰਗਾ ਹੋਵੇ ਜੇਕਰ ਅਸੀਂ ਰੁਕੀਏ, ਸੁਣੀਏ, ਸਰੀਰ ਨੂੰ ਇੱਕ ਸਮਝਦਾਰ ਸਾਥੀ ਦੀ ਤਰ੍ਹਾਂ ਦੇਖਣਾ ਸ਼ੁਰੂ ਕਰ ਦਈਏ ਜਿਹੜਾ ਲਗਾਤਾਰ ਸਾਡੇ ਨਾਲ ਸੰਵਾਦ ਕਰਦਾ ਹੈ, ਨਾ ਕਿ ਇੱਕ ਗੂੰਗੇ ਗੁਲਾਮ ਵਾਂਗੂ ਥੱਕੀਆਂ ਅੱਖਾਂ, ਭੁੱਖੇ ਢਿੱਡ, ਬਦਲੇ ਮੂਡ, ਜਕੜੇ ਮੋਢੇ, ਆਕੜੀ ਪਿੱਠ ਆਦਿ ਦੇ ਜ਼ਰੀਏ ਹੌਲੀ-ਹੌਲੀ ਘੁਸਰ-ਮੁਸਰ ਕਰਦਾ ਹੈ। ਇਹ ਆਪ ਹੀ ਦੱਸਦਾ ਹੈ ਕਦੋਂ ਅੱਤ ਹੋ ਗਈ ਹੈ, ਕਦੋਂ ਕੋਈ ਕਮੀ ਰਹਿ ਗਈ ਹੈ ਤੇ ਕਦੋਂ ਸਭ ਕੁਝ ਠੀਕ ਠਾਕ ਹੈ। ਪਰ ਅਸੀਂ ਇਸ ਨੂੰ, ਸਾਡੇ ਇੰਨੇ ਸੈਂਸਰ ਲੱਗੇ ਨੇ ਬੋਡੀ ਦੇ ਵਿੱਚ, ਪਰ ਅਸੀਂ ਇਸ ਨੂੰ ਅਣਡਿੱਠ ਕਰਨਾ ਹੀ ਸਿੱਖਿਆ ਅਜੇ ਤੱਕ, ਤੇ ਇਸ ਦੇ ਲਈ ਆਰਾਮ ਕਰਨ ਦੀ ਥਾਂ ਚਾਹ, ਕੌਫੀ ਜਾਂ ਦਰਦ ਨਿਵਾਰਕ ਦਵਾਈਆਂ ਲੈਣ ਲੱਗਦੇ ਹਾਂ। ਤਣਾਅ ਦੀ ਸਥਿਤੀ ਦੇ ਵਿੱਚ ਮਨ ਨੂੰ ਸ਼ਾਂਤ ਕਰਨ ਦੀ ਥਾਂ ਆਪਣਾ ਧਿਆਨ ਭਟਕਾਉਣ ਲੱਗ ਪੈਂਦੇ ਹਾਂ। ਸਰੀਰ ਨੂੰ ਸੁਣਨ ਦੇ ਲਈ ਕਿਸੇ ਵੀ ਤਰ੍ਹਾਂ ਦੇ ਔਜ਼ਾਰਾਂ ਦੀ ਲੋੜ ਨਹੀਂ ਹੈ। ਲੋੜ ਸਿਰਫ ਸ਼ਾਂਤੀ ਤੇ ਇਕਾਂਤ, ਇਕਾਗਰਤਾ ਦੀ ਹੈ। ਜਦੋਂ ਅਸੀਂ ਸ਼ਾਂਤ ਮਨ ਦੇ ਨਾਲ ਮਹਿਸੂਸ ਕਰਦੇ ਹਾਂ, ਬਿਨਾਂ ਆਪਣੇ ਅੰਦਰਲੀ ਆਵਾਜ਼ ਨੂੰ ਦਬਾਇਆ, ਉਹਨੂੰ ਬੋਲਣ ਦਿੰਦੇ ਹਾਂ, ਜਿਵੇਂ ਸ਼ਮੀ ਜੀ ਜ਼ਿਕਰ ਕਰਕੇ ਗਏ ਨੇ ਕਿ ਸਾਡੀ ਆਪਣੇ ਅੰਦਰੋਂ ਵੀ ਇੱਕ ਆਵਾਜ਼ ਆਉਂਦੀ ਹੈ।
ਬਿਨਾਂ ਆਪਣੇ ਅੰਦਰਲੀ ਆਵਾਜ਼ ਨੂੰ, ਇਹਦੇ ਵਿੱਚ ਬਾਬਿਆਂ ਦਾ ਜਾਂ ਉਹਨਾਂ ਦਾ ਕੋਈ <laughs> ਲੈਣਾ ਦੇਣਾ ਨਹੀਂ, ਉਹਨਾਂ ਦੀ ਜ਼ਰੂਰਤ ਨਹੀਂ ਹੈ। ਇਹ ਆਵਾਜ਼ ਜਿਹੜੀ ਆ ਆਪਣੇ ਅੰਦਰਲੀ, ਜੋ ਤੁਹਾਡੀ ਰੂਹ, ਤਬੀਅਤ ਜੋ ਤੁਹਾਨੂੰ ਕਹਿਣਾ ਚਾਹੁੰਦੀ ਹੈ, ਜਿਸ ਚੀਜ਼ ਦੇ ਵਿੱਚ ਤੁਹਾਨੂੰ ਖੁਸ਼ੀ ਮਿਲਦੀ ਹੈ, ਉਹਦੀ ਗੱਲ ਹੈ। ਬਿਨਾਂ ਆਪਣੇ ਅੰਦਰਲੀ ਆਵਾਜ਼ ਨੂੰ ਦਬਾਇਆਂ ਉਸ ਵੇਲੇ ਅਸੀਂ ਸੁਣਨਾ ਸ਼ੁਰੂ ਕਰ ਦਿੰਦੇ ਹਾਂ। ਸਿਰ ਦਰਦ, ਦਿਲ ਦੀ ਧੜਕਣ ਦਾ ਤੇਜ਼ ਹੋਣਾ, ਅਚਾਨਕ ਭੁੱਖ ਮਰ ਜਾਣਾ ਆਦਿ ਸਭ ਸਰੀਰ ਦੀਆਂ ਆਵਾਜ਼ਾਂ ਨੇ। ਇਹ ਅਕਾਰਨ ਹੋਈਆਂ ਬੇਤਰਤੀਬੀਆਂ ਦੀ ਥਾਂ ਅਜਿਹੇ ਸੰਕੇਤ ਨੇ ਜਿਹੜੇ ਸਾਨੂੰ ਧਿਆਨ ਦੇਣ ਦੇ ਲਈ ਕਹਿ ਰਹੇ ਨੇ ਵੀ ਆਪਣੇ ਉੱਤੇ ਧਿਆਨ ਦੇ, ਝਾਤ ਮਾਰ ਆਪਣੇ ਅੰਦਰ। ਜੇਕਰ ਅਸੀਂ ਇਹਨਾਂ ਨੂੰ ਦਬਾਉਣ ਦੀ ਥਾਂ ਸਨੇਹ ਅਤੇ ਉਤਸੁਕਤਾ ਦੇ ਨਾਲ ਸੁਣਦੇ ਹਾਂ ਤਾਂ ਸਰੀਰ ਬਹੁਤ ਸਮਝਦਾਰੀ ਦੇ ਨਾਲ ਜਵਾਬ ਵੀ ਦਿੰਦਾ ਹੈ। ਅਸੀਂ ਅਕਸਰ ਹੀ ਲਾਲਸਾ ਜਾਂ ਇੱਛਾ ਨੂੰ ਸਰੀਰਕ ਭੁੱਖ ਸਮਝ ਲੈਂਦੇ ਹਾਂ। ਉਸ ਨੂੰ ਦਬਾਉਣ ਦੇ ਲਈ ਕਿਸੇ ਵੀ ਤਰ੍ਹਾਂ ਦਾ ਤਲਿਆ ਭੁੰਨਿਆ ਬੇਕਾਰ ਜੰਕ ਭੋਜਨ ਕਰ ਲੈਂਦੇ ਹਾਂ। ਅਸਲ ਭੁੱਖ ਹਮੇਸ਼ਾ ਹੌਲੀ-ਹੌਲੀ ਵੱਧਦੀ ਹੈ। ਇਹ ਪੌਸ਼ਟਿਕ ਆਹਾਰ ਵੀ ਸਵੀਕਾਰ ਕਰਦੀ ਹੈ, ਜਦੋਂ ਕਿ ਲਾਲਸਾ ਵਿਸ਼ੇਸ਼ ਚੀਜ਼ ਦੀ ਤਾਂਘ ਹੁੰਦੀ ਹੈ ਜਿਹੜੀ ਤਣਾਅ, ਦੁੱਖ ਜਾਂ ਬੋਰੀਅਤ ਆਦਿ ਭਾਵਨਾਵਾਂ ਆਧਾਰਿਤ ਹੁੰਦੀ ਹੈ। ਇਸ ਦੇ ਲਈ ਖਾਣ ਤੋਂ ਪਹਿਲਾਂ ਰੁਕ ਕੇ ਆਪਣੇ ਆਪ ਨੂੰ ਜ਼ਰੂਰ ਇੱਕ ਵਾਰੀ ਪੁੱਛੋ ਕਿ ਇਹ ਮੇਰੇ ਸਰੀਰ ਦੀ ਜ਼ਰੂਰਤ ਹੈ ਜਾਂ ਮਨ ਦੀ ਇੱਕ ਲਾਲਸਾ ਹੈ ਜਾਂ ਜੀਭ ਦਾ ਸਵਾਦ ਹੈ। ਇਸ ਤਰ੍ਹਾਂ ਜੇਕਰ ਕਮਜ਼ੋਰੀ ਮਹਿਸੂਸ ਹੋ ਰਹੀ ਹੋਵੇ ਤਾਂ ਸਮਝਣ ਦੀ ਲੋੜ ਹੈ ਕਿ ਇਸ ਦਾ ਕਾਰਨ ਨੀਂਦ ਦੀ ਕਮੀ ਹੈ, ਪੌਸ਼ਟਿਕ ਭੋਜਨ ਜਾਂ ਪਾਣੀ ਦੀ ਘਾਟ ਹੈ, ਜਾਂ ਫਿਰ ਆਲਸਾ ਜਾਂ ਅਕਿਰਿਆਸ਼ੀਲਤਾ ਦਾ ਹੋਣਾ ਹੈ। ਉਸ ਦਾ ਹੱਲ ਕੱਢਿਆ ਜਾਵੇ। ਜਿੰਨਾ ਮਹੱਤਵ ਸਰੀਰ ਦੀ ਆਵਾਜ਼ ਨੂੰ ਸੁਣਨ ਦਾ ਹੈ, ਓਨਾ ਹੀ ਮਹੱਤਵ ਸੂਝ-ਬੂਝ ਦੇ ਨਾਲ ਇਸ ਨੂੰ ਜਵਾਬ ਦੇਣ ਦਾ ਵੀ ਹੈ। ਸ਼ੀਸ਼ੇ ਮੂਹਰੇ ਕਹਿ ਦਿੰਦੇ ਨਾ ਆਪਣੇ ਆਪ ਨੂੰ ਜਵਾਬ ਦੇਣਾ ਹੈ। ਭਾਵ ਜਦੋਂ ਸਰੀਰ ਨੂੰ ਆਰਾਮ ਦੀ ਲੋੜ ਹੋਵੇ ਤਾਂ ਇਸ ਨੂੰ ਮੰਨ ਲੈਣਾ, ਭੁੱਖ ਲੱਗੀ ਹੋਵੇ ਤਾਂ ਪੌਸ਼ਟਿਕ ਆਹਾਰ ਗ੍ਰਹਿਣ ਕਰਨਾ, ਮਾਨਸਿਕ ਤਣਾਅ ਹੋਵੇ ਤਾਂ ਸ਼ਾਂਤੀ ਦੇ ਨਾਲ ਸਮੱਸਿਆ ਦਾ ਹੱਲ ਲੱਭਣਾ, ਆਲਸ ਆ ਰਿਹਾ ਹੋਵੇ ਤਾਂ ਲੋੜ ਦੇ ਅਨੁਸਾਰ ਸੈਰ ਕਰਨਾ, ਕਸਰਤ ਜਾਂ ਕੋਈ ਕਾਰਜ ਕਰਨਾ ਆਦਿ ਇਸ ਨੂੰ ਜਵਾਬ ਦੇਣਾ ਜਾਂ ਬੋਲਣਾ ਕਹਾਉਂਦੇ ਨੇ। ਜਾਂ ਤੁਹਾਨੂੰ ਮਤਲਬ ਕਿ ਬਾਥਰੂਮ ਜਾਣਾ ਤੁਸੀਂ, ਪਰ ਉਹਨੂੰ ਵੀ ਤੁਸੀਂ ਕਹਿੰਦੇ ਹੋ ਭਈ 2 ਮਿੰਟ ਰੁਕ ਜਾ, ਰੁਕ ਜਾ, ਰੁਕ ਜਾ, ਉਹਦੇ ਨਾਲ ਫਿਰ ਦੁੱਖ ਤਕਲੀਫਾਂ ਅੱਗੇ ਜਾ ਕੇ ਵੱਧਦੀਆਂ ਨੇ। ਸਰੀਰ ਦੇ ਨਾਲ ਗੱਲਾਂ ਕਰਨ ਦੇ ਲਈ ਸ਼ਬਦਾਂ ਦੀ ਥਾਂ ਇਰਾਦੇ, ਧਿਆਨ ਅਤੇ ਸਨੇਹ ਦੀ ਜ਼ਰੂਰਤ ਹੈ। ਇੱਥੇ ਇਹ ਗੱਲ ਬਹੁਤ ਧਿਆਨ ਦੇਣ ਯੋਗ ਹੈ ਕਿ ਸਰੀਰ ਦੇ ਕਹੇ ਦੇ ਅਨੁਸਾਰ ਚੱਲਣਾ ਜ਼ਰੂਰੀ ਹੈ, ਪਰ ਉਸਨੂੰ ਜਿਹੜਾ ਯਾਤਨਾ ਨਹੀਂ ਦੇਣੀ ਹੈ।
ਸੰਤੁਲਨ ਬਣਾ ਕੇ ਰੱਖਣਾ ਹੈ। ਜੇਕਰ ਕਸਰਤ ਕਰਨੀ ਹੈ ਤਾਂ ਆਪਣੀ ਸਮਰੱਥਾ ਦੇ ਅਨੁਸਾਰ ਕਰਨੀ ਹੈ, ਸਰੀਰ 'ਤੇ ਅੱਤਿਆਚਾਰ ਨਹੀਂ ਕਰਨ ਦੇਣਾ। ਇਸੇ ਤਰ੍ਹਾਂ ਜੇਕਰ ਸੈਰ ਕਰਨੀ ਹੈ ਤਾਂ ਓਨੀ ਹੀ ਕੁ ਤੇਜ਼ ਹੀ ਕਰਨੀ ਹੈ ਜਿੰਨੀ ਕੁ ਤੇਜ਼ ਸਰੀਰ ਸਹਿ ਸਕਦਾ। ਚਾਹੇ ਉਹ ਮਨੋਵਿਗਿਆਨਿਕ ਗੱਲ ਹੈ, ਜਿੰਨੀ ਕੁ ਤੁਸੀਂ ਖਬਰਾਂ ਸੁਣਨੀਆਂ ਨੇ ਤਾਂ ਉਨੀਆਂ ਕੁ ਸੁਣਨੀਆਂ ਨੇ ਜਿੱਥੇ ਤੱਕ ਤੁਹਾਡੇ ਦਿਮਾਗ ਦੇ ਉੱਤੇ ਕੋਈ ਐਸਾ ਦਬਾਅ ਜਾਂ ਇਫੈਕਟ ਨਾ ਪਵੇ। ਅਤੇ ਤਰਕ ਦੀ ਗੱਲ ਆਈ ਹੈ, ਤਰਕ ਵੀ ਉੱਥੇ ਤੱਕ ਹੀ ਕਰਨਾ ਹੈ। ਕਿਸੇ 'ਤੇ ਕੋਈ ਵਿਸ਼ਵਾਸ ਕਰਨਾ, ਉਹ ਧਾਰਮਿਕ ਹੈ, ਚਾਹੇ ਉਹ ਸਮਾਜਿਕ ਹੈ, ਚਾਹੇ ਉਹ ਇਕਨੋਮਿਕ ਪੱਖ ਤੋਂ ਹੈ, ਅਤੇ ਉਹ ਵੀ ਓਨਾ ਕੁ ਹੀ ਕਰਨਾ। ਉਹਦੇ ਵਿੱਚ ਵੀ ਸਵਾਲ ਜਵਾਬ ਜ਼ਰੂਰ ਨਾਲ ਦੀ ਨਾਲ ਚੱਲਣੇ ਚਾਹੀਦੇ ਨੇ ਕਿ ਇਹ ਮੇਰੇ ਨਾਲ ਇਮਾਨਦਾਰੀ ਕਰ ਰਿਹਾ, ਮੇਰੇ ਨਾਲ ਧੋਖਾ ਤਾਂ ਨਹੀਂ ਕਰ ਰਿਹਾ। ਉਹ ਸਾਰੀਆਂ ਚੀਜ਼ਾਂ ਵੀ ਨਾਲ ਨੇ ਅਤੇ ਉਹਦਾ ਵੀ ਸਰੀਰ ਦੇ ਉੱਤੇ ਮਾਨਸਿਕ ਜਿਹੜੀ ਸਾਡਾ ਸੰਤੁਲਨ ਹੈ ਉਹਦੇ ਉੱਤੇ ਬਹੁਤ ਵੱਡਾ ਅਸਰ ਪੈਂਦਾ ਹੈ। ਸਕਾਰਾਤਮਕ ਊਰਜਾ ਪੈਦਾ ਹੋਵੇ, ਮਨ ਪ੍ਰਫੁੱਲਤ ਅਤੇ ਸਰੀਰ ਮੁੜ ਸੁਰਜੀਤ ਹੋ ਸਕੇ। ਆਪਣੇ ਸਰੀਰ ਦੇ ਨਾਲ ਗੱਲਾਂ ਕਰਨ ਦੇ ਵਿੱਚ ਸਕਾਰਾਤਮਕ ਯਾਨੀ ਕਿ ਪੋਜ਼ੀਟਿਵ ਕਥਨ ਜਾਂ ਧਾਰਨਾਵਾਂ ਜਿਹੜੇ ਨੇ ਅਫਰਮੇਸ਼ਨਸ ਵੀ ਸ਼ਾਮਲ ਨੇ। ਇਹਨਾਂ ਧਾਰਨਾਵਾਂ ਦੇ ਉਚਾਰਨ ਦੇ ਰਾਹੀਂ ਅਸੀਂ ਆਪਣੀ ਅੰਦਰੂਨੀ ਦੁਨੀਆ ਦੇ ਨਾਲ ਗੱਲਾਂ ਕਰਦੇ ਹਾਂ, ਆਪਣੀ ਜ਼ਿੰਦਗੀ ਦੇ ਵਿੱਚ ਅੰਦਰੂਨੀ ਸ਼ਾਂਤੀ ਤੇ ਜਿਹੜਾ ਸੰਤੁਲਨ ਲਿਆਉਂਦੇ ਹਾਂ। ਜਿਵੇਂ ਹਰ ਸਵੇਰ ਉੱਠਦਿਆਂ ਕਹਿਣਾ ਹੈ ਕਿ ਮੈਂ ਅੱਜ ਤਾਜ਼ਗੀ ਮਹਿਸੂਸ ਕਰ ਰਿਹਾ ਤੇ ਮੇਰਾ ਸਰੀਰ ਤੰਦਰੁਸਤ ਹੈ। ਬਿਮਾਰੀ ਦੀ ਹਾਲਤ ਦੇ ਵਿੱਚ ਕਹਿਣਾ ਮੈਂ ਠੀਕ ਹੋ ਰਿਹਾ ਜਾਂ ਮੈਂ ਹੁਣ ਠੀਕ ਹੋ ਗਿਆ। ਕਿਸੇ ਮੁਸ਼ਕਲ ਘੜੀ ਦੇ ਵਿੱਚ ਆਤਮ ਵਿਸ਼ਵਾਸ ਦੇ ਨਾਲ ਕਹਿਣਾ ਮੇਰੇ ਅੰਦਰ ਹਰ ਸਮੱਸਿਆ ਦਾ ਹੱਲ ਲੱਭਣ ਦੀ ਸਮਰੱਥਾ ਹੈ, ਹਰ ਚੀਜ਼ ਦੇ ਨਾਲ ਮੈਂ ਮੱਥਾ ਲਾ ਸਕਦਾ, ਟੱਕਰ ਸਕਦਾ ਉਹਨੂੰ, ਤਾਂ ਉਹਦੇ ਵਿੱਚੋਂ ਜਿੱਤ ਹਾਸਲ ਹੁੰਦੀ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਕਹਿਣਾ ਹੈ ਅੱਜ ਦਾ ਦਿਨ ਚੰਗਾ ਰਿਹਾ ਹੈ। ਆਪਣਾ ਵਿਚਾਰ ਕਰਨਾ ਕਿ ਅੱਜ ਮੈਂ ਦਿਨ ਦੇ ਵਿੱਚ ਕੀਤਾ ਕੀ ਹੈ, ਕੀ ਚੰਗੇ ਕੰਮ ਕੀਤੇ ਹੈ, ਕੀ ਮਾੜੇ ਕੰਮ ਕੀਤੇ ਹੈ, ਕਿੱਥੋਂ ਮੈਨੂੰ ਦੁੱਖ ਹੋਇਆ, ਕਿੱਥੋਂ ਮੈਨੂੰ ਸੁੱਖ ਮਿਲਿਆ, ਖੁਸ਼ੀ ਕਿੱਥੋਂ ਮਿਲੀ ਹੈ, ਦੁਖੀ ਕਿੱਥੋਂ ਹੋਇਆ, ਉਹਨੂੰ ਘੱਟ ਕਿੱਦਾਂ ਕਰਨਾ ਉਹਨਾਂ ਚੀਜ਼ਾਂ ਤੋਂ ਜਿੱਥੋਂ ਮੈਂ ਦੁਖੀ ਹੁੰਦਾ ਹੈ। ਨਵੀਂ ਸਵੇਰ ਦੀ ਉਮੀਦ ਦੇ ਵਿੱਚ ਮੇਰਾ ਮਨ ਅਤੇ ਸਰੀਰ ਆਰਾਮ ਦੇ ਲਈ ਤਿਆਰ ਨੇ। ਇਸੇ ਤਰ੍ਹਾਂ ਆਪਣੇ ਅੰਦਰ ਵਾਸ ਕਰਦੀ ਉਸ ਪਰਮ ਆਤਮਾ ਦਾ ਧੰਨਵਾਦ ਕਰਨਾ ਹੈ, ਜਿਹੜਾ ਹੈ ਗ੍ਰੈਟੀਟਿਊਡ ਵੀ ਮਨ ਨੂੰ ਸਥਿਰ ਕਰਦਾ ਹੈ। ਭਈ ਮੈਂ ਤੇਰਾ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਅੱਜ ਤੂੰ ਤੋਰਿਆ ਫੇਰਿਆ, ਲੈ ਤੁਰੀ ਹੈ, ਮੈਨੂੰ ਖੁਸ਼ੀ ਮਿਲੀ ਹੈ, ਚੰਗੀਆਂ ਥਾਵਾਂ ਦੇ ਉੱਤੇ ਆਪਾਂ ਘੁੰਮ ਕੇ ਆਏ ਹਾਂ ਦੋਵੇਂ ਜਾਣੇ। ਦਿਲ ਦੇ ਵਿੱਚ ਖੁਸ਼ੀ ਜਗਾਉਂਦਾ ਤੇ ਸਰੀਰ ਨੂੰ ਸ਼ਾਂਤੀ ਦਿੰਦਾ ਹੈ। ਜਿਵੇਂ ਹੇ ਪ੍ਰਭੂ, ਮੈਨੂੰ ਨਵਾਂ ਦਿਨ ਅਤੇ ਨਵੀਂ ਉਮੀਦ ਦੇਣ ਦੇ ਲਈ ਆਪ ਜੀ ਦਾ ਕੋਟੀ-ਕੋਟੀ ਧੰਨਵਾਦ ਹੈ। ਜਾਂ ਹੇ ਕੁਦਰਤ, ਇਹ ਜਿਹੜੀ ਕਾਇਨਾਤ ਹੈ ਉਹਦਾ ਧੰਨਵਾਦ ਕਰ ਸਕਦੇ ਹਾਂ। ਹੇ ਈਸ਼ਵਰ, ਤੁਸੀਂ ਮੇਰੇ ਨਾਲ ਹੋ, ਇਹੋ ਹੀ ਮੇਰੀ ਸਭ ਤੋਂ ਵੱਡੀ ਤਾਕਤ ਹੈ। ਅਮਰੀਕੀ ਕਵਿੱਤਰੀ ਅਤੇ ਲੇਖਕਾ ਨੀਰਾ ਵਹੀਦ ਦੀਆਂ ਇਹ ਸਤਰਾਂ ਉਪਰੋਕਤ ਲੇਖ ਨੂੰ ਸਾਰਥਕਤਾ ਦਿੰਦੀਆਂ ਨੇ।
ਅਤੇ ਮੈਂ ਆਪਣੀ ਸਰੀਰ ਨੂੰ ਹੌਲੀ ਜਿਹੇ ਕਿਹਾ, ਮੈਂ ਤੇਰੀ ਦੋਸਤ ਬਣਨਾ ਚਾਹੁੰਦੀ ਹਾਂ। ਉਹ ਕਵਿੱਤਰੀ ਕਹਿੰਦੀ ਹੈ ਆਪਣੇ ਸਰੀਰ ਨੂੰ, ਆਪਣੀ ਆਤਮਾ ਨੂੰ ਕਿ ਮੈਂ ਤੇਰਾ ਦੋਸਤ ਬਣਨਾ ਚਾਹੁੰਦੀ ਹਾਂ। ਉਸਨੇ ਇੱਕ ਲੰਬਾ ਸਾਹ ਲਿਆ ਤੇ ਜਵਾਬ ਦਿੱਤਾ, ਮੈਂ ਪੂਰੀ ਜ਼ਿੰਦਗੀ ਇਸੇ ਦਾ ਇੰਤਜ਼ਾਰ ਕਰ ਰਿਹਾ ਸੀ। ਜੀ ਦੋਸਤੋ, ਇਹ ਹੈ ਜੀ ਆਪਣੇ ਆਪ ਦੇ ਵਿੱਚ ਆਪਣੇ ਨਾਲ ਸੰਵਾਦ ਰਚਾਉਣਾ, ਆਪਣੇ ਨਾਲ ਗੱਲ ਕਰਨਾ, ਜਿੱਥੇ ਨਾਨਕ ਸਾਹਿਬ ਕਹਿੰਦੇ ਨੇ ਨਾਨਕ ਕਿਛ ਸੁਣੀਏ ਕਿਛ ਕਹੀਏ। ਇਹ ਜਿਹੜੀ ਗੱਲਬਾਤ ਹੈ ਸਭ ਤੋਂ ਪਹਿਲਾਂ ਆਪਣੇ ਤੋਂ ਸ਼ੁਰੂ ਕਰਨੀ ਹੈ, ਫਿਰ ਟੇਬਲ ਟਾਕ ਦੀ ਗੱਲ ਆਉਂਦੀ ਹੈ, ਦੂਜਿਆਂ ਦੇ ਨਾਲ ਸੰਵਾਦ ਦੀ ਗੱਲ ਆਉਂਦੀ ਹੈ। ਪਹਿਲਾਂ ਆਪਣੇ ਆਪ ਦੇ ਵਿੱਚ ਆਪਾਂ ਚਾਹੁੰਦੇ ਕੀ ਹਾਂ, ਕੀ ਕਰਨਾ ਚਾਹੁੰਦੇ ਹਾਂ, ਕੀ ਕਰਨਾ ਹੈ, ਉਹਨਾਂ ਚੀਜ਼ਾਂ ਦੇ ਵਿੱਚ ਸਪਸ਼ਟਤਾ ਜਿਹੜੀ ਹੈ ਹੋਣੀ ਚਾਹੀਦੀ ਹੈ। ਫਿਰ ਹੀ ਅਸੀਂ ਕਿਸੇ ਦੇ ਨਾਲ ਕੋਈ ਗੱਲਬਾਤ ਕਰ ਸਕਦੇ ਹਾਂ, ਕੋਈ ਗੱਲਬਾਤ ਦੀ ਸ਼ੁਰੂਆਤ ਕਰ ਸਕਦੇ ਹਾਂ, ਅੱਗੇ ਚਲਾ ਸਕਦੇ ਹਾਂ, ਗੱਲ ਫਿਰ ਦੂਰ ਤੱਕ ਜਾਵੇਗੀ। ਰਾਮ ਬਾਬਾ ਸਿੱਧੂ ਸਾਹਿਬ ਜੁੜੇ ਨੇ ਜੀ ਤੇ ਗੱਲਬਾਤ ਤੁਹਾਡੇ ਨਾਲ ਸਾਂਝੀ ਕੀਤੀ ਹੈ ਨਾਨਕ ਕਿਛ ਸੁਣੀਏ ਕਿਛ ਕਹੀਏ। ਸੰਜੀਵ ਕੁਮਾਰ ਸ਼ਰਮਾ ਹੋਣਾ ਜੀ ਦੀ ਗੱਲਬਾਤ। ਮੈਂ ਤੁਹਾਡਾ ਦੋਸਤ ਭੁਪਿੰਦਰ ਪਾਰਜ, ਧੰਨਵਾਦ ਸਹਿਤ ਹੈ ਜੀ। ਬਾਕਮਾਲ ਸਿੱਖਿਆ ਦੇਣ ਵਾਲੀ ਗੱਲਬਾਤ ਸੀ। ਸੰਜੀਵ ਕੁਮਾਰ ਸ਼ਰਮਾ ਜੀ ਦਾ ਵੀ ਧੰਨਵਾਦ ਤੇ ਪੰਜਾਬੀ ਟ੍ਰਿਬਿਊਨ ਦਾ ਵੀ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਤੇ ਨਾਨਕ ਸਾਹਿਬ ਦਾ ਵੀ ਬਹੁਤ ਬਹੁਤ ਸ਼ੁਕਰੀਆ ਜੀ। ਇਸ ਤਰ੍ਹਾਂ ਦੀ ਜਿਹੜਾ ਮਨੋਵਿਗਿਆਨ ਨੂੰ ਦੇਖੋ, ਗੁਰੂ ਸਾਹਿਬ ਨੇ ਉਦੋਂ ਕਿੰਨਾ ਪਹਿਲਾਂ ਉਹ ਸਾਰੀਆਂ ਚੀਜ਼ਾਂ ਨੂੰ ਖੰਗਾਲਿਆ। ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਲਾਗੂ ਕਰਨੀਆਂ ਨੇ, ਪ੍ਰੈਕਟੀਕਲ ਕਰਨਾ ਹੈ, ਨਾ ਕਿ ਇਹਨੂੰ ਜਪਣਾ ਹੀ ਹੈ ਸਿਰਫ। ਤੇ ਕਿਉਂਕਿ ਜਿਹੜੀ ਹੈ ਸਿੱਖ ਧਰਮ ਦੀ ਗੱਲ ਆਉਂਦੀ ਹੈ, ਜਿੱਦਾਂ ਕਰਕੇ ਵੀ ਗਏ ਨੇ ਕਿ ਉਹ ਇੱਕ ਪ੍ਰੈਕਟੀਕਲ ਜੀਵਨ ਹੈ। ਜਦੋਂ ਉਸ ਨੂੰ ਜੀਵਾਂਗੇ ਨਾ ਤਾਂ ਜ਼ਿੰਦਗੀ ਆਪ ਹੀ ਖੁਸ਼ਹਾਲ ਤੇ ਚੰਗੀ ਸਿਹਤਮੰਦ ਲੱਗਦੀ ਹੈ, ਰਿਸ਼ਤੇ ਵਧੀਆ ਨਿਭਦੇ ਨੇ, ਸਾਰੀਆਂ ਚੀਜ਼ਾਂ ਵਧੀਆ ਚੱਲਦੀਆਂ ਨੇ।